ਜ਼ਮੀਨ ਰੱਖੀ। ਇਹਨਾਂ ਸਤਰਾਂ ਤੇ ਕੰਮ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਕਾਰਜਸ਼ੀਲ ਨੇ। ਅੱਜ ਸਾਡੇ ਦਰਮਿਆਨ ਐਨ ਆਰ ਆਈ ਸੰਮੇਲਨ, ਐਨ ਆਰ ਆਈ ਮਿਲਣੀ ਤੇ ਪਹੁੰਚੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹਾਰਦਿਕ ਸਵਾਗਤ ਹੈ। ਮੈਂ ਬੇਨਤੀ ਕਰਦਾ ਐਨ ਆਰ ਆਈ ਮਾਮਲਿਆਂ ਵਾਲੇ ਮੰਤਰੀ ਧਾਲੀਵਾਲ ਸਾਹਿਬ ਤੇ ਕਟਾਰੂਚੱਕ ਸਾਹਿਬ ਕਿ ਉਹ ਫੁੱਲਾਂ ਦੇ ਗੁਲਦਸਤੇ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਥੇ ਸਵਾਗਤ ਕਰਨ। ਫੁੱਲਾਂ ਦੇ ਗੁਲਦਸਤੇ ਦੇ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰਦੇ ਹੋਏ ਧਾਲੀਵਾਲ ਸਾਹਿਬ ਤੇ ਕਟਾਰੂਚੱਕ ਸਾਹਿਬ, ਪੰਜਾਬ ਦੇ ਮਾਨਯੋਗ ਮੰਤਰੀ ਸਾਹਿਬਾਨ। ਬਹੁਤ ਸੁੰਦਰ ਸਤਰਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਆਗਾਜ਼ ਇਸ ਸਮਾਗਮ ਦੇ ਵਿੱਚ ਇਸ ਲੋਕ ਭਲਾਈ ਸਕੀਮ ਨੂੰ ਸ਼ੁਰੂ ਕਰਨ ਦਾ ਇੱਕ ਹੋਰ ਉਪਰਾਲਾ। ਬਹੁਤ ਸੁੰਦਰ ਸਤਰਾਂ ਨੇ ਕਿ ਆਓ ਆਓ ਕੋਈ ਮੁਹੱਬਤ ਦੀ ਗੱਲ ਕਰੀਏ, ਆਓ ਕੋਈ ਮੁਹੱਬਤ ਦੀ ਗੱਲ ਕਰੀਏ ਤੇ ਬਿਸਮਿੱਲਾ ਕਹਿ ਕੇ ਪੰਜਾਬ ਦੇ ਖੈਰ ਦੇ ਲਈ ਕੰਮ ਕਰੀਏ। ਇਸੇ ਫਲਸਫੇ ਤੇ ਚੱਲਦੇ ਹੋਏ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਲੋਕ ਭਲਾਈ ਲਈ ਵਚਨਬੱਧ ਨੇ। ਸਮਾਗਮ ਨੂੰ ਰਸਮੀ ਤੌਰ ਤੇ ਸ਼ੁਰੂ ਕਰਦੇ ਹੋਏ ਮੈਂ ਸੱਦਾ ਦੇਣ ਜਾ ਰਿਹਾ ਪੰਜਾਬ ਦੇ ਐਨ ਆਰ ਆਈ ਮਾਮਲਿਆਂ ਬਾਰੇ ਮੰਤਰੀ ਧਾਲੀਵਾਲ ਸਾਹਿਬ ਨੂੰ ਕਿ ਉਹ ਮੰਚ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰਨ। ਧਾਲੀਵਾਲ ਸਾਹਿਬ।
ਅੱਜ ਦੇ ਬਹੁਤ ਹੀ ਇਤਿਹਾਸਕ ਸਮਾਗਮ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੰਤਰੀ ਸਾਹਿਬ ਕਟਾਰੂਚੱਕ ਜੀ, ਐਮਐਲਏ ਸਾਹਿਬ, ਸਾਡੇ ਹਲਕਾ ਇੰਚਾਰਜ, ਐਨਆਰਆਈ ਸਭਾ ਦੇ ਨਵੇਂ ਬਣੇ ਪ੍ਰਧਾਨ, ਵੱਖ-ਵੱਖ ਦੇਸ਼ਾਂ ਤੋਂ ਆਏ ਸਾਰੇ ਐਨਆਰਆਈ ਵੀਰਾਂ ਨੂੰ ਮੈਂ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦਾ। ਸਾਡੇ ਲਈ ਅੱਜ ਇਹ ਬੜਾ ਭਾਗਾਂ ਵਾਲਾ ਦਿਨ ਹੈ ਕਿ ਆਪਾਂ ਆਪਣੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਕਿਤੇ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਪੰਜਾਬੀ ਬੈਠਾ ਹੈ, ਉਹਨਾਂ ਪੰਜਾਬੀਆਂ ਨੂੰ ਹੁਣੇ ਹੀ ਮਾਨ ਸਾਹਿਬ ਸੱਦਾ ਦੇਣਗੇ ਕਿ ਆਓ, ਪੰਜਾਬ ਜਿਹੜਾ, ਪੰਜਾਬ ਨੂੰ ਬਦਲਣਾ ਹੈ, ਪੰਜਾਬ ਤੁਹਾਡਾ ਪੰਜਾਬ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਇਦਾਂ ਦਾ ਮਾਹੌਲ ਬਣਾ ਰਹੀ ਹੈ ਕਿ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੇ ਮਨਾਂ ਦੇ ਅੰਦਰ ਤੌਖਲੇ ਸੀਗੇ ਕਿ ਪੰਜਾਬ 'ਚ ਕਿੱਦਾਂ ਜਾਵਾਂਗੇ, ਕਿੱਦਾਂ ਕੀ ਕਰਾਂਗੇ, ਉਹ ਸਭ ਚੀਜ਼ਾਂ ਦੂਰ ਹੋ ਰਹੀਆਂ। ਤੇ ਅੱਜ ਬਹੁਤ ਸਾਰੇ ਐਨ ਆਰ I ਵੀਰ ਪੰਜਾਬ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ ਛੋਟਾ ਛੋਟਾ ਇਨਵੈਸਟਮੈਂਟ ਵੀ ਆਪਣੇ ਪਿੰਡਾਂ ਦੇ ਸਕੂਲਾਂ ਨੂੰ, ਆਪਣੇ ਪਿੰਡਾਂ ਦੇ ਹਸਪਤਾਲਾਂ ਨੂੰ, ਆਪਣੇ ਪਿੰਡਾਂ ਦੇ ਸਟੇਡੀਅਮ ਨੂੰ, ਆਪਣੇ ਪਿੰਡਾਂ 'ਚ ਲਾਇਬ੍ਰੇਰੀਆਂ ਨੂੰ, ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਐਨ ਆਰ I ਵੀਰਾਂ ਨੇ ਸੀਵਰੇਜ ਸਿਸਟਮ ਜਿਹੜਾ ਗੰਦਾ ਪਾਣੀ ਉਹ ਕਿੱਦਾਂ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈ। ਬਹੁਤ ਪ੍ਰੋਜੈਕਟ ਜਿਹੜੇ ਆ ਪੰਜਾਬ ਦੇ ਵੱਖ-ਵੱਖ ਦੇਸ਼ਾਂ ਤੋਂ ਆ ਕੇ ਐਨ ਆਰ I ਵੀਰ ਪੰਜਾਬ ਵਿੱਚ ਕਰ ਰਹੇ। ਅੱਜ ਵੀ ਇਸ ਮਿਲਣੀ ਦੇ ਵਿੱਚ ਤੁਹਾਡੇ ਤੋਂ ਬਹੁਤ ਸਾਰੇ ਲੋਕ ਪਹਿਲਾਂ ਮਿਲੇ ਕਿ ਸਾਨੂੰ ਜਗ੍ਹਾ ਦਿਓ ਜੀ, ਸਾਨੂੰ ਆਹ ਦਿਓ ਜੀ, ਅਸੀਂ ਪੰਜਾਬ 'ਚ ਆਹ ਕਰਨ ਲਈ ਤਿਆਰ ਹਾਂ। ਸੋ ਮੈਂ ਸਮਝਦਾ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਪੰਜਾਬ ਜਿਹੜਾ ਦਿਨੋਂ ਦਿਨ ਤਰੱਕੀ ਕਰ ਰਿਹਾ, ਕਿਉਂਕਿ ਪਝੱਤਰ ਸਾਲ ਦਾ ਇੱਕ ਬਹੁਤ ਵੱਡਾ, ਬਹੁਤ ਵੱਡੇ ਸੰਕਟ ਦੇ ਵਿੱਚੋਂ ਨਿਕਲ ਕੇ ਆਇਆ ਪੰਜਾਬ। ਹੁਣ ਗੱਡੀ ਜਿਹੜੀ ਸਹਿ ਸਹਿਜੇ ਪਲੜੀ ਤੇ ਆ ਰਹੀ ਹੈ ਤੇ ਇਸ ਵੇਲੇ ਜਿੱਦਾਂ ਪੰਜਾਬ ਦੇ ਵਿੱਚ ਕੰਮ ਹੋ ਰਿਹਾ, ਐਨ ਆਰ I ਵੀਰਾਂ ਨੇ ਮੋੜਾ ਜਿਹੜਾ ਮੋੜਿਆ ਪਿੱਛੇ ਨੂੰ, ਆਪਣੇ ਘਰਾਂ ਵੱਲ ਨੂੰ ਪਰਤਣਾ ਜਿਹੜਾ ਸ਼ੁਰੂ ਕੀਤਾ। ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਦੋਂ ਅਸੀਂ ਪਿਛਲੇ ਸਾਲ ਸੀਐਮ ਸਾਹਿਬ ਪੰਜ ਐਨ ਆਰ ਆਈ ਮਿਲਣੀਆਂ ਜਿਹੜੀਆਂ ਕੀਤੀਆਂ ਸੀ ਵੱਖ-ਵੱਖ ਹਿੱਸਿਆਂ ਦੇ ਵਿੱਚ, ਔਰ ਛੇ ਸੌ ਪੰਜ ਕੇਸ ਸਾਡੇ ਕੋਲ ਆਏ ਸੀਗੇ ਜਿਹੜੇ ਸਾਹਮਣੇ ਬੈਠੇ। ਇਸ ਫੰਕਸ਼ਨ ਤੋਂ ਬਾਅਦ ਵੀ ਚਾਰ ਜ਼ਿਲ੍ਹਿਆਂ ਦੇ ਸਾਡੇ ਡੀਸੀ ਸਾਹਿਬਾਨ, ਸਾਡੇ ਐਸਐਸਪੀ ਸਾਹਿਬਾਨ ਇੱਥੇ ਅਸੀਂ ਬੈਠਾਂਗੇ ਤੇ ਸਾਰੇ ਜਾਣੇ ਜਿਹਦਾ ਜਿਹਦਾ ਕੇਸ ਹੋਊਗਾ ਸਾਨੂੰ ਆ ਕੇ ਦੇਣਗੇ। ਅਸੀਂ ਛੇ ਸੌ ਪੰਜ ਕੇਸਾਂ ਦੇ ਵਿੱਚੋਂ ਸਰ ਪੰਜ ਸੌ ਸਤਾਨਵੇਂ ਕੇਸ ਜਿਹੜੇ ਉਹ ਹੱਲ ਕਰਤੇ, ਮਤਲਬ ਜਿਹੜੇ ਬਸ ਪੰਜ ਛੇ ਕੇਸ ਰਹਿ ਗਏ ਜਿਹੜੇ ਸਿਰਫ ਕੋਰਟਾਂ ਦੇ ਵਿੱਚ ਆ। ਇਹ ਤਾਂ ਉਹ ਸੀਗੇ ਜਿਹੜੇ ਐਨ ਆਰ I ਮਿਲਣੀਆਂ ਦੇ ਵਿੱਚ ਆਏ। ਉੱਦਾਂ ਵੀ ਅਸੀਂ ਰੋਜ਼ ਕਿੰਨੇ ਸਾਡੇ ਕੋਲ ਐਨ ਆਰ I ਵੀਰ ਆਉਂਦੇ ਆ ਜਿਨ੍ਹਾਂ ਦੇ ਅਸੀਂ ਮਸਲੇ ਹੱਲ ਕਰਦੇ ਆ। ਕਿੰਨੇ ਸਾਡੇ ਅੱਜ ਕੱਲ੍ਹ ਨੌਜਵਾਨ ਕਈ ਵਿਚਾਰੇ ਬਾਅਦ ਜਦੋਂ ਮੌਤਾਂ ਹੋ ਜਾਂਦੀਆਂ ਉਹਨਾਂ ਦੀਆਂ ਡੈੱਡ ਬਾਡੀਜ਼, ਬਹੁਤ ਸਾਰਾ ਕੰਮ ਜਿਹੜਾ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਐਨ ਆਰ I department ਜਿਹੜਾ ਉਹ ਕਰ ਰਿਹਾ। ਸੋ ਮੈਂ ਜ਼ਿਆਦਾ ਨਹੀਂ ਬੋਲਣਾ, ਮੈਂ ਸਿਰਫ ਸੀਐਮ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਸੀਐਮ ਸਾਹਿਬ, ਪੰਜਾਬ ਦੇ ਐਨ ਆਰ I ਵੀਰ ਜਿਸ ਢੰਗ ਨਾਲ ਤੁਸੀਂ ਲੱਗੇ ਹੋ, ਜਿਸ ਥਾਂ ਦੇ ਉੱਤੇ ਅੱਜ ਤੁਸੀਂ ਬਹਾਇਆ ਸਾਨੂੰ, ਮੇਰਾ ਖਿਆਲ ਹੈ ਇੰਨੇ ਜਿੰਨੇ ਅਸੀਂ ਲੋਕ ਬੈਠੇ ਆ, ਦੋ ਜਾਂ ਤਿੰਨ ਪਰਸੈਂਟ ਨੂੰ ਹੀ ਪਤਾ ਸੀਗਾ ਕਿ ਆ ਵੀ ਕੋਈ ਜਗ੍ਹਾ ਹੈ। ਅੱਜ ਤੋਂ ਬਾਅਦ ਪਤਾ ਲੱਗੂਗਾ ਕਿ ਪੰਜਾਬ ਦੇ ਅੰਦਰ ਵੀ ਕੋਈ ਮਿੰਨੀ ਗੋਆ ਹੈ। ਇਹ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਦੁਨੀਆ ਭਰ ਦੇ ਲੋਕਾਂ ਨੂੰ, ਜਿਹੜਾ ਪੰਜਾਬ ਆ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਕਣਕ ਪੈਦਾ ਕਰਦੇ ਹਾਂ, ਝੋਨਾ ਪੈਦਾ ਕਰਦੇ ਹਾਂ, ਗੰਨਾ ਪੈਦਾ ਕਰਦੇ ਹਾਂ, ਨਰਮਾ ਪੈਦਾ ਕਰਦੇ ਹਾਂ, ਬਹੁਤ ਚੀਜ਼ਾਂ ਪੈਦਾ ਕਰਦੇ ਹਾਂ, ਕਮਾਦ ਪੈਦਾ ਕਰਦੇ ਹਾਂ, ਪਰ ਬਹੁਤ ਲੋਕਾਂ ਨੂੰ ਘੱਟ ਪਤਾ ਸੀਗਾ ਕਿ ਸਾਡੇ ਕੋਲ ਝੀਲਾਂ ਵੀ ਨੇ, ਸਾਡੇ ਕੋਲ ਪਹਾੜ ਵੀ ਹੈ, ਸਾਡੇ ਕੋਲ ਡੈਮ ਵੀ ਨੇ। ਅੱਜ ਦਾ ਇਹ ਸੁਨੇਹਾ ਪੂਰੇ ਦੁਨੀਆ ਦੇ ਐਨ ਆਰ I ਨੂੰ ਜਾਊਗਾ ਕਿ ਜੇ ਉਹਨਾਂ ਨੇ ਇਹੋ ਜਿਹੀ ਜਗ੍ਹਾ ਦੇ ਉੱਤੇ ਆ ਕੇ ਵੀ ਇਨਵੈਸਟ ਕਰਨਾ ਤੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਦੇ ਅੰਦਰ ਟੂਰਿਜ਼ਮ ਜਿਹੜਾ ਉਹਨੂੰ ਬੜਾਵਾ ਦੇਣਾ, ਤੋ ਇੱਥੇ ਆਊਗਾ, ਆਪਾਂ ਉਹਦਾ welcome ਕਰਾਂਗੇ। ਹੁਣੇ ਮੈਨੂੰ ਥੱਲੇ ਮਾਨ ਸਾਹਿਬ ਜਿਹੜੇ ਸਾਹਮਣੇ ਬੈਠੇ ਆ, ਤੁਹਾਨੂੰ ਹੁਣੇ ਮਿਲਾਉਂਦੇ ਆ। ਸੱਗੂ ਸਾਹਿਬ ਇੰਗਲੈਂਡ ਤੋਂ ਆਏ ਆ, ਸਰਦਾਰ ਸਤਵਿੰਦਰ ਸਿੰਘ, ਬਹੁਤ ਸਾਰੇ ਐਨ ਆਰ I ਵੀਰ ਆਏ ਆ, ਉਹ ਪੰਜਾਹ ਕਰੋੜ ਰੁਪਈਆ ਲੈ ਕੇ ਆਏ ਆ ਕਿ ਮੈਂ ਜਿੱਥੇ ਵੀ ਸੀਐਮ ਸਾਹਿਬ ਕਹਿਣਗੇ ਉੱਥੇ ਅਸੀਂ ਮਤਲਬ ਜਿਹੜਾ ਉਹ ਇਨਵੈਸਟ ਕਰਾਂਗੇ। ਬੈਠੇ ਆ, ਹੁਣੇ ਤੁਹਾਨੂੰ ਅਸੀਂ ਬੁਲਾਉਂਦੇ ਆ। ਆਪਣੇ ਫਰਾਂਸ ਦੇ ਵਿੱਚੋਂ ਸਾਡੇ ਦਲਵਿੰਦਰ ਵੀਰ ਜੀ, ਦਲਵਿੰਦਰਜੀਤ ਸਿੰਘ ਹੋਣੀ ਬੈਠੇ ਆ, ਜਿਹੜੇ ਕਹਿੰਦੇ ਕਿ ਸਾਨੂੰ ਜਗ੍ਹਾ ਦਿਓ ਤੇ ਪੰਜਾਬ ਦੇ ਵਿੱਚ ਜਿੱਥੇ ਆਖੋ ਅਸੀਂ ਕਾਲਜ ਬਹੁਤ ਵਧੀਆ ਐਜੂਕੇਸ਼ਨ ਦਾ ਕੰਮ ਕਰਦੇ ਆ, ਉਹ ਵੀ ਤੁਹਾਨੂੰ ਬੁਲਾਵਾਂਗੇ ਹੁਣੇ ਹੀ। ਉਹ ਵੀ ਆਏ ਆ ਕਿ ਸਾਨੂੰ ਜਗ੍ਹਾ ਦਿਓ ਜੀ, ਅਸੀਂ ਕੰਮ ਕਰਨ ਲਈ ਤਿਆਰ ਆ। ਇੱਥੇ ਵੀ ਬਹੁਤ ਸਾਰੇ ਐਨ ਆਰ I ਵੀਰ ਪਹਿਲਾਂ ਮਿਲੇ ਆ। ਸੋ ਸਭ ਨੂੰ ਬੇਨਤੀ ਹੈ ਕਿ ਆਓ, ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਆਪਾਂ ਸਭ ਨੇ ਰਲ ਕੇ ਪੰਜਾਬ ਨੂੰ ਜਿਹੜਾ ਉਹ ਤਰੱਕੀ ਦੇ ਰਾਹਾਂ ਤੇ ਖੜਨਾ। ਤੇ ਐਨ ਆਰ I ਵੀਰ ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਪੰਜਾਬ ਐਨ ਆਰ ਆਈਆਂ ਤੋਂ ਬਿਨਾਂ ਬਿਲਕੁਲ ਸੱਖਣਾ। ਇਸ ਕਰਕੇ ਐਨ ਆਰ I ਵੀਰ ਆਉਣ, ਉਹਨਾਂ ਲਈ ਦਰਵਾਜ਼ੇ ਖੁੱਲੇ ਆ। ਕੋਈ ਵੀ ਮਸਲਾ, ਮੈਂ ਤੁਹਾਨੂੰ ਸੀਐਮ ਸਾਹਿਬ ਦੇ ਸਾਹਮਣੇ ਕਹਿਣਾ ਚਾਹੁੰਦਾ ਕਿ ਕੋਈ ਵੀ ਮਸਲਾ ਸਾਡੀ ਸਰਕਾਰ, ਸੀਐਮ ਸਾਹਿਬ ਨੇ ਅਫਸਰਾਂ ਨੂੰ, ਸਾਨੂੰ ਸਭ ਨੂੰ ਹਦਾਇਤਾਂ ਕੀਤੀਆਂ ਕਿ ਕੋਈ ਵੀ ਐਨ ਆਰ I ਵੀਰ ਜਿਹੜਾ ਇੱਥੋਂ ਖੱਜਲ ਖਰਾਬ ਨਹੀਂ ਹੋਣਾ। ਉਨੱਤੀ ਦਸੰਬਰ ਨੂੰ ਸਾਡੀ ਮੀਟਿੰਗ ਸੀ ਸੀਐਮ ਸਾਹਿਬ ਦੀ ਅਗਵਾਈ ਤੇ ਲੁਧਿਆਣੇ। ਇਹਨਾਂ ਨੇ ਇੱਕ ਹੋਰ ਵੀ ਸਾਨੂੰ ਨਵਾਂ ਦਿਸ਼ਾ ਨਿਰਦੇਸ਼ ਦਿੱਤਾ, ਆ ਵੀ ਇਹਨਾਂ ਨੇ ਦਿੱਤਾ, ਆ ਵੀ ਇਹਨਾਂ ਦਾ ਆਈਡੀਆ ਸੀਗਾ ਕਿ ਆਪਾਂ ਉੱਥੇ ਚੱਲੀਏ। ਦੂਜਾ ਇਹਨਾਂ ਨੇ ਦਿੱਤਾ ਕਿ ਧਾਲੀਵਾਲ ਸਾਹਿਬ, ਜਦੋਂ ਐਨ ਆਰ I ਆਉਂਦਾ ਉਹਦੀ ਟਿਕਟ ਵੇਖਿਆ ਕਰੋ ਕਿ ਉਹਦੀ ਟਿਕਟ ਦਾ ਕਿੰਨਾ ਟਾਈਮ ਹੈ। ਜੇ ਤੀਹ ਦਿਨ ਹੈ, ਵੀਹ ਦਿਨ ਹੈ, ਪੰਜਾਹ ਦਿਨ ਹੈ, ਜਿੰਨੇ ਦਿਨਾਂ ਦਾ ਟਾਈਮ ਹੈ, ਆਪਾਂ ਟਿਕਟ ਦੇ ਵਿੱਚ ਵਿੱਚ ਜਿਹੜਾ ਉਹਦਾ ਮਾਮਲਾ ਹੱਲ ਕਰਨਾ। ਔਰ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਵੀ ਬੰਦਾ ਦੁਬਾਰਾ ਟਿਕਟ ਨਾ ਵਧਾਵੇ। ਕਈ ਵਾਰ ਬੰਦੇ ਨੂੰ ਪੰਜਾਬ ਦੇ ਵਿੱਚ ਬਾਰ-ਬਾਰ ਆਉਣਾ ਪੈਂਦਾ। ਇਸ ਕਰਕੇ ਅਸੀਂ ਇਹ ਸਭ ਚੀਜ਼ਾਂ ਜਿਹੜੀਆਂ ਮਾਨ ਸਾਹਿਬ ਦੀ ਅਗਵਾਈ 'ਚ ਕਰਨ ਜਾ ਰਹੇ ਹਾਂ। ਸੋ ਮੈਂ ਇੱਕ ਵਾਰ ਫੇਰ ਮਾਨ ਸਾਹਿਬ ਨੂੰ ਜੀ ਆਇਆਂ ਕਹਿੰਦਾ, ਆਪਣੇ ਸਾਰੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ, ਐਨ ਆਰ ਆਈ ਨੂੰ ਜੀ ਆਇਆਂ ਕਹਿੰਦਾ ਹੋਇਆ ਇਹ ਕਹੂੰਗਾ ਕਿ ਮਾਨ ਸਾਹਿਬ ਨੇ ਸਾਡੀ ਜੋ ਡਿਊਟੀ ਲਾਈ ਹੈ, ਬਸ ਸਾਡੇ ਕੋਲ ਥੋੜਾ ਜਿਹਾ ਮਤਲਬ ਮੈਨੂੰ ਹੁਣੇ ਹੀ ਏਡੀਜੀਪੀ ਸਾਹਿਬ ਕਹਿਣ ਦੇ ਸੀਗੇ ਕਿ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਆ ਕਿ ਦੇਖੋ ਅਸੀਂ ਇੰਨੇ ਕੇਸ ਹੱਲ ਕਰਤੇ ਆ, ਥੋੜੇ ਜਿਹੇ ਹੋਰ ਸਾਨੂੰ ਅਫਸਰ ਦੇ ਦਿਓ ਤਾਂ ਜੋ ਅਸੀਂ ਜਲਦੀ ਜਲਦੀ ਜਿਹੜਾ ਮਤਲਬ ਆਪਣੀ ਸਮੱਸਿਆ ਹੱਲ ਕਰ ਦਿਆ ਕਰੀਏ। ਸੋ ਸਾਨੂੰ ਸੀਐਮ ਸਾਹਿਬ ਮਜ਼ਬੂਤ ਕਰਨਗੇ ਤੇ ਅਸੀਂ ਪੂਰੀ ਦੁਨੀਆ ਦੇ ਐਨਆਰਆਈ ਲਈ ਦਰਵਾਜ਼ੇ ਖੋਲ ਕੇ ਬੈਠੇ ਆ। ਚੌਵੀ ਘੰਟੇ ਜਦੋਂ ਮਰਜ਼ੀ ਆਓ, ਤੁਹਾਡਾ ਹਰ ਤਰ੍ਹਾਂ ਦਾ ਮਸਲਾ ਜਿਹੜਾ ਪੰਜਾਬ ਦੀ ਸਰਕਾਰ ਜਿਹੜੀ ਹੱਲ ਕਰੂਗੀ। ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਜੀ ਆਇਆਂ ਕਹਿੰਦਾ, welcome ਕਹਿੰਦਾ, ਫਿਰ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਇਹੋ ਜਿਹੀ ਕੀਮਤੀ ਜਗ੍ਹਾ ਤੇ ਦੁਨੀਆ ਭਰ ਦੇ ਲੋਕਾਂ ਨੂੰ ਅੱਜ ਦਰਸ਼ਨ ਕਰਾਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰ। ਵਾਕਿਆ ਹੀ ਅੱਜ ਪੰਜਾਬ ਇੱਕ ਨਵੀਂ ਕ੍ਰਾਂਤੀ ਦਾ ਆਗਾਜ਼ ਦੇਖ ਰਿਹਾ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਹੇਠ ਜਿੱਥੇ ਰੋਜ਼ਾਨਾ ਹਜ਼ਾਰਾਂ ਨੌਜਵਾਨਾਂ ਨੂੰ ਸਰਕਾਰੀ ਰੁਜ਼ਗਾਰ ਮਿਲ ਰਿਹਾ ਹੈ, ਉੱਥੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਹੁਤ ਹੀ ਵੱਡੀਆਂ ਲੋਕ ਭਲਾਈ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ। ਇਸੇ ਲਈ ਕਿਸੇ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਵਾਸਤੇ ਬਹੁਤ ਖੂਬ ਲਿਖਿਆ ਹੈ ਕਿ इनकी हिम्मत को परखने की इनकी हिम्मत को परखने की गुस्ताखी ना करना, इनकी हिम्मत को परखने की गुस्ताखी ना करना, ये पहले भी कई तूफानों के रुख मोड़ चुके हैं। ਤੋ ਇਹਨਾਂ ਸ਼ਬਦਾਂ ਦੇ ਨਾਲ ਸਮਾਗਮ ਨੂੰ ਅੱਗੇ ਵਧਾਉਂਦੇ ਹੋਏ ਹੁਣ ਮੈਂ ਸੱਦਾ ਦੇਣ ਜਾ ਰਿਹਾ ਦੋ ਐਨ ਆਰ ਆਈ ਵੀਰਾਂ ਨੂੰ ਜੋ ਵਿਸ਼ੇਸ਼ ਤੌਰ ਤੇ ਫਰਾਂਸ ਤੋਂ ਆਏ ਨੇ। ਉਹ ਇੱਕ ਮਿੰਟ ਦੇ ਲਈ ਆਪਣੇ ਵਿਚਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸਾਂਝਾ ਕਰਨਾ ਚਾਹੁੰਦੇ ਨੇ। ਸਰਦਾਰ ਦਲਵਿੰਦਰਜੀਤ ਸਿੰਘ ਅਤੇ ਕੁਲਵਿੰਦਰ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਂਝੇ ਕਰਨ। ਦਲਵਿੰਦਰਜੀਤ ਸਿੰਘ ਤੇ ਕੁਲਵਿੰਦਰ ਸਿੰਘ। ਜ਼ੋਰਦਾਰ ਤਾਲੀਆਂ ਦੇ ਨਾਲ ਇੱਕ ਅਹਿਮ ਪਹਿਲ ਕਦਮੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਆਪਾਂ ਇਹਨਾਂ ਐਨ ਆਰ ਆਈ ਵੀਰਾਂ ਦਾ ਸਵਾਗਤ ਕਰੀਏ, ਦਲਵਿੰਦਰਜੀਤ ਸਿੰਘ ਤੇ ਕੁਲਵਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਧੰਨਵਾਦ ਮਾਨ ਸਰਕਾਰ ਜੀ ਦਾ, ਮਾਨ ਸਾਹਿਬ ਦਾ ਤੇ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਤੇ ਸਾਡੇ ਮੈਡਮ ਬੰਗਾ ਜੀ ਬੈਠੇ ਉਹਨਾਂ ਦਾ ਤੇ ਡੀਸੀ ਮੈਡਮ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਮੇਰੇ ਲਈ ਬਹੁਤ ਵੱਡੀ ਗੱਲ ਆ ਕਿ ਮੈਂ ਅੱਜ ਮਾਨ ਸਾਹਿਬ ਦੀ ਸਟੇਜ ਤੇ ਆ। ਮੈਨੂੰ ਸੋਲਾਂ ਸਾਲ ਹੋ ਗਏ ਫਰਾਂਸ ਕੰਮ ਕਰਦਿਆਂ। ਅਸੀਂ ਹੁਣ ਪੰਜਾਬ ਦੀ ਧਰਤੀ ਤੇ ਵਾਪਸ ਕਿਉਂ ਪਰਤੇ ਹਾਂ ਕਿ ਮਾਨ ਸਾਹਿਬ ਦਾ ਇੱਕ ਬੋਲ ਸੱਚਾ ਹੋਇਆ ਕਿ ਉਹ ਲੋਕ ਜਿਹੜੇ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਉਹ ਪੰਜਾਬ ਦੀ ਧਰਤੀ ਤੇ ਇੱਕ ਦਿਨ ਆਉਣਗੇ। ਔਰ ਮੈਨੂੰ ਕਿਸੇ ਨੇ ਇੱਥੇ ਸਿਖਾ ਕੇ ਨਹੀਂ ਲੈ ਕੇ ਆਂਦਾ, ਮੈਂ ਉਸ ਵਾਹਿਗੁਰੂ ਨੂੰ ਜਾਨ ਦੇਣੀ ਹੈ। ਮੈਂ ਦਿਲੋਂ ਬੋਲਦਾ ਕਿ ਅਸੀਂ ਪੰਜਾਬ 'ਚ ਮੁੜ ਕੇ ਇਸ ਲਈ ਵਾਪਸ ਆਉਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਹੈ, ਅਸੀਂ ਪੰਜਾਬ 'ਚ ਫਿਰ ਬਸਣਾ, ਅਸੀਂ ਪੰਜਾਬ ਦੀ ਗੱਲ ਕਰਨੀ, ਅਸੀਂ ਪੰਜਾਬ 'ਚ ਖਾ ਕੇ ਵੱਡੇ ਹੋਏ ਹਾਂ ਤੇ ਪੰਜਾਬ 'ਚ ਪੀ ਕੇ ਅਸੀਂ ਜ਼ਿੰਦਗੀ ਭਰ ਇੱਥੇ ਕਮਾਈ ਕਰਨੀ, ਮਿਹਨਤ ਕਰਨੀ। ਔਰ ਅੱਜ ਸਾਨੂੰ ਬਾਹਰਲੀਆਂ ਕੰਟਰੀਆਂ ਚੰਗੀਆਂ ਨਹੀਂ ਲੱਗਦੀਆਂ। ਕਿਉਂ? ਸਾਡੇ ਪੰਜਾਬ 'ਚ ਹਰ ਇੱਕ ਫੈਸਿਲਿਟੀ ਆ ਔਰ ਸਰਕਾਰਾਂ ਬਾਰ-ਬਾਰ ਆਉਂਦੀਆਂ ਤੇ ਬਾਰ-ਬਾਰ ਜਾਂਦੀਆਂ, ਪਰ ਜੋ ਮਾਨ ਸਾਹਿਬ ਦੀ ਸੋਚ ਤੇ ਅਸੀਂ ਪਹਿਰਾ ਦੇ ਰਹੇ ਹਾਂ, ਮੈਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ। ਔਰ ਮੇਰੇ ਨਾਲ ਮੇਰੇ ਵੱਡੇ ਵੀਰ ਦਲਵਿੰਦਰਜੀਤ ਸਿੰਘ, ਜਿਹੜੇ ਅਠਾਈ ਸਾਲ ਤੋਂ ਫਰਾਂਸ ਵਿੱਚ ਹੈ, ਟਾਂਡੇ ਵਿੱਚ ਕੋਈ ਵੀ ਯੂਨੀਵਰਸਿਟੀ ਨਹੀਂ ਹੈਗੀ। ਇਹਨਾਂ ਦੀ ਸੋਚ ਸੀ ਕਿ ਟਾਂਡੇ ਵਿੱਚ ਆਪਾਂ ਰਾਜਾ ਸਾਹਿਬ ਨਾਲ ਗੱਲ ਕਰਕੇ, ਜਿਹੜੇ ਮੌਜੂਦਾ ਐਮਐਲਏ ਆ, ਅਸੀਂ ਯੂਨੀਵਰਸਿਟੀ ਬਣਾਈਏ। ਸੋ ਮੈਂ ਇੰਨਾ ਹੀ ਬੋਲਦਿਆਂ ਹੋਇਆ ਮਾਨ ਸਾਹਿਬ ਦਾ ਤੇ ਕੁਲਦੀਪ ਸਿੰਘ ਧਾਲੀਵਾਲ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਪੰਜਾਬ ਸਰਕਾਰ, ਸੀਐਮ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੁਪਨਾ ਦੇਖਿਆ ਕਿ ਪੰਜਾਬ ਦੇ ਜਿਹੜੇ ਐਨ ਆਰ ਆਈ ਵਸਦੇ ਰਹੇ ਨੇ ਬਾਹਰ, ਉਹ ਮੁੜ ਰਿਵਰਸ ਇਮੀਗ੍ਰੇਸ਼ਨ ਹੋਵੇ ਤੇ ਅਸੀਂ ਉਹਨਾਂ ਦੇ ਨਾਲ ਹਾਂ ਬਿਲਕੁਲ ਜੀ, ਉਹਨਾਂ ਦਾ ਸਹਿਯੋਗ ਦੇਵਾਂਗੇ ਜੀ। Thank you very much.
ਬਹੁਤ ਬਹੁਤ ਧੰਨਵਾਦ ਦਲਵਿੰਦਰਜੀਤ ਸਿੰਘ ਤੇ ਕੁਲਵਿੰਦਰ ਸਿੰਘ ਜੀ ਦਾ, ਜੋ ਉਚੇਚੇ ਤੌਰ ਤੋਂ ਫਰਾਂਸ ਤੋਂ ਆਏ ਨੇ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਨੂੰ ਮੋਹਰੀ ਸੂਬਾ ਦੇਸ਼ ਦਾ ਬਣਾਉਣ ਦੇ ਲਈ ਜੋ ਯਤਨ ਕੀਤੇ ਜਾ ਰਹੇ ਨੇ, ਉਹਨਾਂ ਯਤਨਾਂ ਸਦਕਾ ਸਾਡੇ ਐਨ ਆਰ ਆਈ ਵੀਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਦੁਬਾਰਾ ਆਉਣ ਦੇ ਇੱਛੁਕ ਨੇ। ਹੁਣ ਮੈਂ ਸੱਦਾ ਦੇਣ ਜਾ ਰਿਹਾ ਯੂਕੇ ਤੋਂ ਆਏ ਹੋਏ ਸਤਵਿੰਦਰ ਸਿੰਘ ਸੱਗੂ ਅਤੇ ਹਰੀਸ਼ ਦਾਸ ਜੀ, ਉਹਨਾਂ ਨੂੰ ਮੰਚ ਤੇ ਆਉਣ ਦਾ ਸੱਦਾ ਦੇ ਰਿਹਾ ਕਿ ਉਹ ਵੀ ਇੱਕ ਮਿੰਟ ਦੇ ਲਈ ਸੀਐਮ ਸਾਹਿਬ ਤੇ ਲੋਕਾਂ ਦੇ ਰੂਬਰੂ ਹੋਣ। ਜ਼ੋਰਦਾਰ ਤਾਲੀਆਂ ਦੇ ਨਾਲ ਸਾਹ ਸਤਵਿੰਦਰ ਸਿੰਘ ਸੱਗੂ ਤੇ ਹਰੀਸ਼ ਦਾਸ ਜੀ।
Hello, um, my name is Harish Das. I'm born and bred in London. Um, I'm a C A and a chartered tax advisor for the last twenty years, been working in the City of London. It's a real honour to speak on behalf of the U K N R Is. First of all, I want to thank um, respected Chief Minister of Punjab, Bhagwant Singh Mann ji, um, the Cabinet Minister uh, of Punjab, Kuldeep Singh Dhaliwal ji, uh, the President of the N R I Punjab, Uh, Sabha, Madam Parminder Kaur, and also the state coordinator, um, N R I Sabha, Sujinder Singh Soni as well. Also, we want to thank all of you for attending this wonderful event and also giving us the opportunity to speak on behalf of the U K N R Is. Who am I? I'm a British-born Punjabi. I learned Punjabi from my grandparents in London in a very young, young age, so ਥੋੜ੍ਹੀ ਪੰਜਾਬੀ ਆਂਦੀ ਆ, ਪਰ in this env- environment, um, I'd rather speak to English. So uh, the, the key thing is my, my parents, my dad was born in Uganda, my mum was from, from Phagwara, and we still have very strong ties to Punjab and Phagwara. I came to in India first time at age of three, forty-four years ago, and I continue coming back because even though we're N R Is, we have a real strong affinity to Punjab. We want to continue doing that. What do I do? I advise a number of large Indian Punjabi families in the U K, and th- they range from care home operators, hoteliers, property investors, and Mister Saggu, who's with me here today, is one of my clients. We have many, many clients who have a real affinity to Punjab and want to do more for Punjab because ultimately it's our motherland. So what I'm asking and requesting um, C M G and his team is to continue doing the great work they've already done. Two clients of mine have been able to resolve matters within a space of two weeks, which has taken several years. So thank you to yourself and the team. Um, finally, the key thing for us is, is, is more and more opportunities. And ultimately, even though we are U K N R Is, our heart, ਸਾਡਾ ਦਿਲ ਵੀ ਫਿਰ ਪੰਜਾਬੀ ਆ। So thank you all.
ਸਰਕਾਰ ਨੇ ਤੇ ਸਾਡੀ ਐਨ ਆਰ ਆਈ ਸਭਾ ਨੇ ਇੱਕ ਬਹੁਤ ਵੱਡੇ ਲੰਡਨ ਦੇ ਵਿੱਚ ਲੋਕ ਸੀਗੇ ਜਿਨ੍ਹਾਂ ਦੀ ਪ੍ਰਾਪਰਟੀ ਦਾ ਝਗੜਾ ਸੀਗਾ, ਛੱਡ ਨਹੀਂ ਰਹੇ, ਉਹਨਾਂ ਦਾ ਬਾਰਾਂ ਕਰੋੜ ਦੇ ਵਿੱਚ ਅਸੀਂ ਫੈਸਲਾ ਕਰਾਇਆ ਤੇ ਅੱਜ ਪਹਿਲਾ ਚੈੱਕ ਜਿਹੜਾ ਇੱਕ ਕਰੋੜ ਦਾ ਕਿਸ਼ਤਾਂ ਦੇ ਵਿੱਚ ਉਹਨਾਂ ਨੇ ਦਿੱਤਾ। ਸੀਐਮ ਸਾਹਿਬ, ਵਕੀਲ ਸਾਹਿਬ ਨੂੰ ਤੇ ਸੱਗੂ ਸਾਹਿਬ ਨੂੰ ਉਹ ਦੇ ਰਹੇ ਆ। ਇਹ ਇਹ ਸਾਡੀ ਸਰਕਾਰ ਦਾ ਐਨ ਆਰ ਆਈ ਸਭਾ, ਸੀਐਮ ਸਾਹਿਬ ਜਿੱਦਣ ਦੀ ਆਪਾਂ ਚੋਣ ਕੀਤੀ ਆ ਉਦੋਂ ਦਾ ਇਹ ਫੈਸਲਾ ਆਪਾਂ ਕਰਾਇਆ। ਇਹਨਾਂ ਦਾ ਧੰਨਵਾਦ।
ਬਹੁਤ ਹੀ ਇਤਿਹਾਸਕ ਮੌਕਾ, ਜਦੋਂ ਸਾਡੇ ਸਾਥੀ ਹਰੀਸ਼ ਦਾਸ ਜੀ ਦੱਸ ਕੇ ਗਏ ਕਿ ਮਹਿਜ਼ ਕੁਝ ਦਿਨਾਂ ਦੇ ਵਿੱਚ ਉਹਨਾਂ ਦੀ ਬਹੁਤ ਲੰਬੇ ਸਮੇਂ ਤੋਂ ਪਈ ਜਿਹੜੀ ਮੁਸ਼ਕਲ ਹੈ, ਉਹਦਾ ਹੱਲ ਕੀਤਾ ਗਿਆ। ਸਮਾਗਮ ਨੂੰ ਅੱਗੇ ਵਧਾਉਂਦੇ ਹੋਏ ਹੁਣ ਮੈਂ ਇਸ ਰਮਣੀਕ ਥਾਂ ਤੇ ਉਸ ਅਜ਼ੀਮ ਸ਼ਖਸੀਅਤ ਨੂੰ ਸੱਦਾ ਦੇਣ ਜਾ ਰਿਹਾ ਜਿਨ੍ਹਾਂ ਦੇ ਬਾਰੇ ਬਹੁਤ ਖੂਬ ਕਿਸੇ ਨੇ ਲਿਖਿਆ ਹੈ ਕਿ ਉਹ ਸ਼ਹੀਦਾਂ ਦੇ ਸੁਪਨਿਆਂ ਨੂੰ ਕਰ ਰਹੇ ਸਾਕਾਰ ਹਨ, ਉਹ ਸ਼ਹੀਦਾਂ ਦੇ ਸੁਪਨਿਆਂ ਨੂੰ ਕਰ ਰਹੇ ਸਾਕਾਰ ਹਨ, ਜ਼ਿੰਦਗੀ ਦੇ ਉਹ ਸ਼ਾਹ ਸਵਾਰ ਹਨ, ਸਾਰੇ ਪੰਜਾਬ ਦੀ ਉਹ ਬੁਲੰਦ ਆਵਾਜ਼ ਹਨ ਤੇ ਤਾਈਓ ਪੰਜਾਬੀਆਂ ਦੇ ਦਿਲਾਂ ਤੇ ਉਹ ਕਰਦੇ ਰਾਜ ਹਨ। ਨੇਕ ਨੀਅਤੀ ਅਤੇ ਸਮਰਪਣ ਦੀ ਜਿਉਂਦੀ ਜਾਗਦੀ ਮਿਸਾਲ ਹਨ, ਗਰੀਬਾਂ ਤੇ ਮਜ਼ਲੂਮਾਂ ਦੀ ਉਹ ਢਾਲ ਹਨ, ਬੁੱਲ੍ਹਾਂ ਤੇ ਰੱਖਦੇ ਉਹ ਇਮਾਨਦਾਰੀ ਦੀ ਮਨਮੋਹਕ ਮੁਸਕਾਨ ਹਨ। ਮੇਰੀ ਮੁਰਾਦ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹਨ। ਮੈਂ ਜ਼ੋਰਦਾਰ ਤਾਲੀਆਂ ਦੇ ਵਿੱਚ ਸੱਦਾ ਦਿੰਦਾ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆ ਕੇ ਅੱਜ ਦੇ ਸਮਾਗਮ ਦੇ ਵਿੱਚ ਹਾਜ਼ਰ ਸੰਗਤ ਨੂੰ ਸੰਬੋਧਨ ਕਰਨ। ਮਾਨਯੋਗ ਮੁੱਖ ਮੰਤਰੀ ਸਾਹਿਬ।
Thank you, thank you, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਅੱਜ ਦੇ ਇਸ ਇਤਿਹਾਸਕ ਦਿਨ ਤੇ ਵੱਖ-ਵੱਖ ਦੇਸ਼ਾਂ ਚੋਂ ਆਪਣਾ ਆਪਣਾ ਪੰਜਾਬ ਲੈ ਕੇ ਆਪਣੇ ਪੇਕੇ ਘਰ ਪਹੁੰਚੇ ਮਾਣਯੋਗ ਪ੍ਰਵਾਸੀ ਸਾਡੇ ਭਰਾ, ਬਜ਼ੁਰਗ, ਨੌਜਵਾਨ, ਮਾਵਾਂ, ਭੈਣਾਂ, ਜਿੰਨੇ ਵੀ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਨੂੰ ਸਾਰਿਆਂ ਨੂੰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰੇ ਲਈ ਕੋਈ ਵੀ ਮੁਲਕ ਜਿਹੜਾ ਬਗਾਨਾ ਨਹੀਂ, ਕਿਉਂਕਿ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਮੈਨੂੰ ਪੰਜਾਬੀਆਂ ਨੇ ਇਸ ਤਰ੍ਹਾਂ ਦੀ ਸ਼ੋਹਰਤ ਦੇਤੀ, ਬੁਲੰਦੀਆਂ ਦੀ ਸ਼ੋਹਰਤ ਦੇਤੀ ਕਿ ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਆ, ਮੈਂ ਉੱਥੇ ਉੱਥੇ ਕਈ ਕਈ ਵਾਰ ਜਾ ਚੁੱਕਿਆ। ਨਿਊਜ਼ੀਲੈਂਡ ਤੋਂ ਹੈਮਿਲਟਨ ਤੋਂ ਸ਼ੁਰੂ ਕਰ ਲਓ, ਕ੍ਰਾਈਸਟਚਰਚ ਤੋਂ ਸ਼ੁਰੂ ਕਰ ਲਓ, ਓਕਲੈਂਡ ਤੋਂ ਸ਼ੁਰੂ ਕਰ ਲਓ, ਆਜੋ ਮੈਲਬਨ, ਸਿਡਨੀ, ਪਰਥ, ਵੁਲਗੁਲਗਾ, ਗ੍ਰਿਫਤ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਜਿੱਥੇ ਮਰਜੀ, ਇਧਰੋਂ Holland, Belgium, France, Germany, Italy, ਕੋਈ ਮੁਲਕ ਐਸਾ ਨਹੀਂ ਜਿੱਥੇ ਮੈਨੂੰ ਪੰਜਾਬੀਆਂ ਨੇ ਬੁਲਾ ਕੇ ਪਿਆਰ ਨਾ ਦਿੱਤਾ ਹੋਵੇ। ਤੇ ਫਿਰ ਹੁਣ ਜਿਹੜਾ ਪਿਆਰ ਆ ਦਿੱਤਾ, ਇਹਦਾ ਤਾਂ ਕੋਈ ਕਿਸੇ ਕਰੰਸੀ 'ਚ ਮੁੱਲ ਹੀ ਨਹੀਂ ਲਾ ਸਕਦਾ ਜੀ। ਜੋ ਜੋ ਮਾਣ ਸਤਿਕਾਰ, ਜੋ ਜ਼ਿੰਮੇਵਾਰੀ, ਜੋ ਫਤਵਾ ਮੇਰੇ ਹੱਕ 'ਚ ਲੋਕਾਂ ਨੇ ਦੇਤਾ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਲੋਕਾਂ ਦੇ ਇਸ ਪਿਆਰ ਦਾ ਕਰਜ਼ਾ ਕਿਵੇਂ ਉਤਾਰੇਗਾ?